Daily Post Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਕਿਸਾਨੀ ਅੰਦੋਲਨ ਦੀ ਪੰਜਵੀਂ ਵਰ੍ਹੇਗੰਢ ਜਿਹੜੀ ਹੈਗੀ ਹੈ ਇੱਥੇ ਮਨਾਈ ਜਾ ਰਹੀ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸਾਨਾਂ ਦਾ ਇਕੱਠ ਤੁਹਾਨੂੰ ਠਾਠਾਂ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। 43 ਦੇ ਦੁਸਹਿਰਾ ਗਰਾਊਂਡ 'ਚ, ਚੰਡੀਗੜ੍ਹ 43 ਦੁਸਹਿਰਾ ਗਰਾਊਂਡ ਦੇ ਵਿੱਚ ਕਾਲ ਦਿੱਤੀ ਗਈ ਸੀ, ਜਿੱਥੇ ਕਿਸਾਨ ਅੱਜ ਪ੍ਰਦਰਸ਼ਨ ਕਰਨਗੇ ਅਤੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਮੈਮੋਰੰਡਮ ਵੀ ਦਿੱਤਾ ਜਾਊਗਾ ਆਪਣੀਆਂ ਮੰਗਾਂ ਨਾਲ ਸੰਬੰਧਿਤ। ਸੋ ਦੇਖ ਸਕਦੇ ਹੋ ਕਿਸਾਨ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਤਰਸੇਮ ਸਿੰਘ ਲੋਹਾਰ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ।
ਜੀ, ਅੱਜ ਵੱਡੀ ਭਾਰੀ ਤਾਦਾਦ ਵਿੱਚ ਕਿਸਾਨ ਇੱਥੇ ਆ ਰਹੇ ਨੇ, ਇਕੱਤਰਿਤ ਹੋ ਰਹੇ ਨੇ। ਅੱਜ ਕਿੰਨੇ ਵਜੇ ਤੱਕ ਜਿਹੜਾ ਹੈਗਾ ਧਰਨਾ ਜਾਰੀ ਰਹੂਗਾ?
ਦੇਖੋ ਜੀ, ਅੱਜ ਜੋ ਦਿੱਲੀ ਕਿਸਾਨ ਅੰਦੋਲਨ ਸੀ, ਇੱਕ ਇਤਿਹਾਸਕ ਕਿਸਾਨ ਅੰਦੋਲਨ, ਨਾ ਸਿਰਫ ਇੰਡੀਆ ਦਾ, ਪੂਰੇ ਵਰਲਡ ਦਾ, ਉਹਦੀ ਪੰਜਵੀਂ ਵਰ੍ਹੇਗੰਢ ਦੇ ਸਬੰਧ ਦੇ ਵਿੱਚ ਅੱਜ ਦੀ ਜਿਹੜੀ ਇਹ ਰੈਲੀ ਇੱਥੇ ਰੱਖੀ ਗਈ ਆ, ਜੋ ਤਕਰੀਬਨ ਇਹ ਹੁਣ ਸ਼ਾਮ ਦੇ 4 ਵਜੇ ਤੱਕ ਇੱਥੇ ਰੈਲੀ ਚੱਲੂਗੀ ਕਿਸਾਨ ਦੀ, ਜਿਹਦੇ ਵਿੱਚ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਕਿਸਾਨ ਜਿਹੜੇ ਆ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਆ। ਤੇ ਜੋ ਸਰਕਾਰ ਦੀਆਂ ਪੁਰਾਣੀਆਂ ਦਿੱਲੀ ਮੋਰਚੇ ਤੋਂ ਚੱਲਦੀਆਂ ਆ ਰਹੀਆਂ ਮੰਗਾਂ ਸੀ, ਜਿੱਦਾਂ ਐਮਐਸਪੀ ਦਾ ਗਰੰਟੀ ਕਾਨੂੰਨ ਹੋ ਗਿਆ, ਜੋ ਇਹ ਬਿਜਲੀ ਬਿੱਲ ਲਾਗੂ ਹੋ ਰਿਹਾ ਵਾ 2025, ਉਹ ਸਾਨੂੰ ਮਨਜ਼ੂਰ ਨਹੀਂ। ਉਹਦਾ ਮੈਸੇਜ ਦੇਣ ਵਾਸਤੇ ਵੀ ਅਸੀਂ ਅੱਜ ਇੱਥੇ ਰੈਲੀ ਦੇ ਵਿੱਚ ਆਏ ਹਾਂ। ਤੇ ਜੋ ਸਾਡੀਆਂ ਮੰਗਾਂ ਸੀਗੀਆਂ, ਜਿੱਦਾਂ 750 ਕਿਸਾਨ ਜਿਹੜਾ ਸਾਡਾ ਸ਼ਹੀਦ ਹੋਇਆ ਵਾ, ਉਹਨਾਂ ਦੇ ਵਾਸਤੇ ਕੁਝ ਵੀ ਇਸ ਸਰਕਾਰ ਨੇ ਨਹੀਂ ਕੀਤਾ, ਨਾ ਉਹਨਾਂ ਨੂੰ ਕੋਈ ਨੌਕਰੀਆਂ ਦਿੱਤੀਆਂ, ਨਾ ਉਹਨਾਂ ਦੇ ਵਾਰਸਾਂ ਨੂੰ ਕੁਝ ਦਿੱਤਾ ਵਾ। ਤੇ ਹੋਰ ਜਿਹੜੀਆਂ ਜਿੰਨੀਆਂ ਵੀ ਮੰਗਾਂ ਵਾ, ਉਹਨਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਹੜ੍ਹ ਪੀੜਤਾਂ ਦੀ ਵੀ ਮੰਗ ਉਠਾ ਰਹੇ ਹੋ?
ਬਿਲਕੁਲ ਜੀ, ਹੜ੍ਹ ਪੀੜਤਾਂ ਦੀ ਵੀ ਮੰਗ ਹੈ ਕਿ 1600 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਕਿਹਾ, ਨਾ ਉਹਦਾ ਕੁਝ ਪਤਾ ਲੱਗਾ, ਪਰ ਜ਼ਿਆਦਾਤਰ ਕਿਸਾਨ ਜਿਹੜੇ ਆ ਉਦਾਂ ਦੇ ਉਦਾਂ ਬੈਠੇ, ਕਿਉਂਕਿ ਹੜ੍ਹ ਪੀੜਤਾਂ ਸਾਡਾ ਜਿਹੜਾ ਤਰਨਤਾਰਨ ਜ਼ਿਲ੍ਹਾ ਵਾ ਉਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ, ਕਿਉਂਕਿ ਗੋਇੰਦਵਾਲ ਸਾਹਿਬ ਤੋਂ ਲੈ ਕੇ ਹਰੀਕੇ, ਹਰੀਕੇ ਤੋਂ ਲੈ ਕੇ ਮਹਿਦੀਪੁਰ ਤੱਕ 70 ਕਿਲੋਮੀਟਰ ਦੀ ਲੰਮੀ ਚੜ੍ਹਾਈ, ਜਿਹਦੇ ਵਿੱਚ 1 ਲੱਖ ਏਕੜ ਜਿਹੜੀ ਫਸਲ ਬਰਬਾਦ ਹੋਈ ਆ। ਪਰ ਭਾਵਨਾ ਜਾ ਕੇ ਸਾਡੇ ਲੋਕਾਂ ਨੇ ਉਹਨਾਂ ਕਿਸਾਨਾਂ ਦੀ ਬਾਂਹ ਫੜੀ ਆ। ਇਹਦੀ ਨਾ ਤਾਂ ਨੀਤੀ ਚੰਗੀ ਤੇ ਨਾ ਹੀ ਨੀਅਤ ਚੰਗੀ। ਇਸ ਨੇ ਉਹਨਾਂ ਕਿਸਾਨਾਂ ਦੀ ਕੋਈ ਬਾਂਹ ਨਹੀਂ ਫੜੀ ਤੇ ਉਹ ਕਿਸਾਨ ਆਪਣੇ ਵਿੱਚ ਆਪਸ ਵਿੱਚ ਹੀ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਉਹ ਪੈਲੀਆਂ ਜਿਹੜੀਆਂ ਪੱਧਰੀਆਂ ਕਰਕੇ ਉਹਨਾਂ ਨੂੰ ਬੀਜ, ਖਾਦ ਵਗੈਰਾ ਦੇ ਕੇ ਤੇ ਬਿਜਾਈ ਕਰ ਰਹੇ।
ਅਸੀਂ ਦੇਖ ਰਹੇ ਹਾਂ ਸ਼ਾਂਤਮਈ ਢੰਗ ਨਾਲ ਇੱਥੇ ਪ੍ਰਦਰਸ਼ਨ ਕੀਤਾ ਜਾਊਗਾ, ਮੈਮੋਰੰਡਮ ਵੀ ਸੌਂਪਿਆ ਜਾਊਗਾ।
ਜੀ।
ਭਾਰੀ ਪੁਲਿਸ ਫੋਰਸ ਵੀ ਇੱਥੇ ਤਾਇਨਾਤ ਹੈਗੀ ਹੈ, ਕੋਈ ਰੋਕ ਟੋਕ ਕੀਤੀ ਗਈ ਕਿਸੇ ਹਿਸਾਬ ਦੀ?
ਨਹੀਂ, ਕਿਸੇ ਨੇ ਕੋਈ ਰੁਕਾਵਟ ਨਹੀਂ ਆਈ ਜੀ ਸਾਨੂੰ। ਅਸੀਂ ਸਿੱਧੇ ਆਏ ਆ ਇੱਥੇ ਆ ਕੇ, ਕੋਈ ਕਿਸੇ ਕਿਸਮ ਦੀ ਰੁਕਾਵਟ ਨਹੀਂ ਆ। ਤੇ ਅਸੀਂ ਰੈਲੀ ਦੇ ਵਿੱਚ ਆਪਣੇ ਜਿਹੜੇ ਸਰਮੌਰ ਆਗੂ ਨੇ ਸਾਡੇ ਕਿਸਾਨ ਆਗੂ, ਉਹਨਾਂ ਦੇ ਵਿਚਾਰ ਸੁਣ ਕੇ ਜਾਂ ਜੋ ਰੈਲੀ ਦਾ ਮਕਸਦ ਹੈ ਮੈਮੋਰੈਂਡਮ ਦੇਣਾ, ਉਦੋਂ ਉਦੋਂ ਤੱਕ ਅਸੀਂ ਇੱਥੇ ਰਵਾਂਗੇ।
ਬਿਲਕੁਲ।
ਦੇਸ਼ ਦਾ ਕਿਸਾਨ ਜਿਹੜਾ ਨਾ, ਦੇਸ਼ ਦਾ ਕਿਸਾਨ ਲੜਦਾ ਵਾ ਦੇਸ਼ ਦੇ ਹੱਕਾਂ ਵਾਸਤੇ।
ਕਿਸਾਨ ਤੇ ਨੌਜਵਾਨ।
ਜੀ।
ਸਾਡਾ ਜਿਹੜਾ ਪੰਜਾਬ ਆ, ਅਸੀਂ ਅਨਾਜ ਵੀ ਪੂਰਾ ਕਰਦੇ ਆ, ਅਸੀਂ ਨੌਜਵਾਨ ਵੀ ਦਿੰਦੇ ਆ। ਸਾਡੇ ਦੇਸ਼ ਦੇ ਜਿਹੜੇ ਨੌਜਵਾਨ ਆ, ਉਹ ਦੇਸ਼ ਦੀ ਰੱਖਿਆ ਵਾਸਤੇ ਲੜਦੇ ਆ। ਇੱਕ ਪੰਜਾਬ ਦਾ ਖਿੱਤਾ ਜਿਹੜਾ ਵਾ ਜੁਝਾਰੂ ਖਿੱਤਾ, ਕਦੀ ਵੀ ਇਹ ਆਪਣੇ ਹੱਕਾਂ ਵਾਸਤੇ, ਦੇਸ਼ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ ਖਲੋ ਜਾਂਦਾ। ਵਰਤਮਾਨ ਸਰਕਾਰ ਜਿਹੜੀ ਆ, ਕਿਸਾਨ ਨਾਲ ਧੱਕਾ ਕਰ ਰਹੀ ਆ, ਨੌਜਵਾਨ ਨਾਲ ਧੱਕਾ ਕਰ ਰਹੀ ਆ, ਬੇਰੁਜ਼ਗਾਰੀ ਬਹੁਤ ਆ ਤੇ ਸਾਰੇ ਦੇਸ਼ ਦੀਆਂ ਜਿਹੜੀਆਂ ਸਮੱਸਿਆਵਾਂ, ਮਜ਼ਦੂਰ ਦੀਆਂ ਵੀ ਸਮੱਸਿਆਵਾਂ ਵਾ, ਸਾਰੇ ਦੇਸ਼ ਦੀ ਆਬਾਦੀ ਦੀਆਂ ਸਮੱਸਿਆਵਾਂ ਵਾ। ਅਸੀਂ ਸਰਕਾਰ ਨੂੰ ਇਹ ਆਗਰਾ ਕਰਨ ਵਾਸਤੇ ਆਏ ਆ ਕਿ ਸਰਕਾਰ ਸਹੀ ਰਸਤਿਆਂ ਤੇ ਚੱਲਦੀ ਹੋਈ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ, ਮਜ਼ਦੂਰਾਂ ਨੂੰ ਰੋਟੀ ਦੇਵੇ ਤੇ ਕਿਸਾਨ ਨੂੰ ਕਿਸਾਨ ਦਾ ਬਣਦਾ ਹੱਕ ਦੇਵੇ।
ਜੀ।
ਇਹ ਜ਼ਰੂਰੀ ਆ ਕਿਉਂਕਿ ਸਰਕਾਰ ਨੂੰ ਜਾਗਣਾ ਚਾਹੀਦਾ। ਸਰਕਾਰ ਸਰਮਾਏਦਾਰਾਂ ਦੀ ਝੋਲੀ ਵਿੱਚ ਪੈ ਕੇ ਨਾ ਚੱਲੇ, ਸਰਕਾਰ ਸਾਰੇ ਦੇਸ਼ ਦਾ ਸੋਚੇ ਤੇ ਸਾਰੇ ਦੇਸ਼ ਬਾਰੇ, ਦੇਸ਼ ਦੀ ਜਨਤਾ ਨੂੰ ਜਿਹੜਾ ਵਾ ਰੁਜ਼ਗਾਰ ਦੇਵੇ ਤੇ ਸਾਰੇ ਦੇਸ਼ ਦਾ ਇਕੱਠਾ ਸੋਚੇ, ਤਾਂ ਹੀ ਦੇਸ਼ ਦਾ ਭਲਾ ਹੋ ਸਕਦਾ।
ਜੀ, ਸੋ ਦੇਖ ਸਕਦੇ ਹੋ ਜੀ, ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ ਹੈ। ਸੋ ਤਸਵੀਰਾਂ ਇਹ 43 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਹੈਗੇ ਨੇ ਉਹ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਸੋ ਕਾਲ ਦਿੱਤੀ ਸੀ ਐਸਕੇਐਮ ਵੱਲੋਂ, ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਕਾਲ ਦਿੱਤੀ ਗਈ ਸੀ ਕਿ ਇੱਥੇ 10,000 ਕਿਸਾਨ ਉਹਨਾਂ ਵੱਲੋਂ ਇੱਥੇ ਲਿਆਂਦਾ ਜਾਏਗਾ। ਸੋ ਦੇਖ ਸਕਦੇ ਹੋ ਹੁਣ ਹੌਲੀ ਹੌਲੀ ਜਿਹੜਾ ਇਕੱਠ ਹੈਗਾ ਇੱਥੇ ਵਾਧਾ ਹੋਇਆ ਨਜ਼ਰ ਆ ਰਿਹਾ। ਸੋ ਅੱਜ ਇਹਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ, ਕਿਸਾਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣਾ ਹੈ, ਮੈਮੋਰੈਂਡਮ ਦੇਣਾ ਹੈ। ਸੋ ਉਸ ਦੇ ਸੰਬੰਧ ਵਿੱਚ ਇਹ ਅੱਜ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਸਕਦੇ ਹੋ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਕਰੀਬਨ 4 ਤੋਂ 5 ਵਜੇ ਤੱਕ ਇਹ ਅੱਜ ਸ਼ਾਮ ਤੱਕ ਜਿਹੜਾ ਹੈਗਾ ਇਹ ਪ੍ਰਦਰਸ਼ਨ ਓਨਾ ਸਮਾਂ ਤੱਕ ਜਾਰੀ ਰਹੇਗਾ। ਸੋ ਇਹ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖ ਪਾ ਰਹੇ ਹੋ ਜਿੱਥੇ ਜਿਹੜੇ ਕਿਸਾਨ ਨੇ ਹੁਣ ਤੁਸੀਂ ਦੇਖ ਰਹੇ ਹੋ ਉਹ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ ਬਿਲਕੁਲ ਸ਼ਾਂਤਮਈ ਢੰਗ ਨਾਲ। ਪੂਰਾ ਦੁਸਹਿਰਾ ਗਰਾਊਂਡ ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਨਾਲ ਇਸ ਵਕਤ ਗੂੰਜ ਰਿਹਾ ਹੈ। ਸੋ ਜਿਵੇਂ ਹੀ ਕਾਲ ਦਿੱਤੀ, ਸੋ ਉਸ ਹਿਸਾਬ ਨਾਲ ਵੱਡੀ ਤਾਦਾਦ ਵਿੱਚ ਕਿਸਾਨ ਜਿਹੜੇ ਹੈਗੇ ਨੇ ਇੱਥੇ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ। ਸੋ ਉਸ ਦੇ ਨਾਲ Chandigarh ਦੀ ਟ੍ਰੈਫਿਕ ਵੀ ਕਾਫੀ ਪ੍ਰਭਾਵਿਤ ਹੋਈ ਹੈ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਰੂਟਸ ਨੇ ਉਹ ਡਾਇਵਰਟ ਕੀਤੇ ਗਏ ਨੇ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਦੁਸਹਿਰਾ ਗਰਾਊਂਡ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੈਮਰਾ ਸਹਿਯੋਗੀ ਸੁਖਵਿੰਦਰ ਸਿੰਘ ਨਾਲ ਰਾਜੂ ਸ਼ਰਮਾ, daily post punjabi.